Baba Gurwinder Singh Kheri ਹੋਰਾਂ ਨੇ ਐਲਾਨ ਕਰਤਾ ਹੈ ਕਿ ਜਿਹੜਾ ਸਾਡਾ ਟੂਰਨਾਮੈਂਟ ਹੋਊਗਾ 5, 6, 7, 8 ਮਾਰਚ ਨੂੰ ਦੱਸਿਆ ਜਾ ਰਿਹਾ ਇਹਨਾਂ ਡੇਟਾਂ ਦੇ ਵਿੱਚ ਹੀ, ਕਿ ਪਹਿਲਾ ਇਨਾਮ ਆ ਜਿਹੜਾ ਉਹ ਰੱਖਾਂਗੇ ਆਪਾਂ ਇੱਕ ਟਰੈਕਟਰ ਦਾ, ਅਤੇ ਫਿਰ ਇਨਾਮ ਰੱਖਾਂਗੇ 6 ਨਗਦ ਮੋਟਰਸਾਈਕਲਾਂ ਦਾ। ਅਤੇ ਬਾਬਾ ਜੀ ਨੇ ਵੀ ਕਿਹਾ ਵੀ ਵੱਡੇ ਵੱਡੇ ਕਲਾਕਾਰ ਆਉਣਗੇ, babbu maan ਨਾਲ ਗੱਲ ਚੱਲ ਰਹੀ ਆ, ਅਤੇ ਜੇਕਰ sidhu moose wala ਆਉਂਦਾ ਦਿੜਬੇ ਵਾਂਗ ਆਪਾਂ sidhu moose wala ਨੂੰ ਵੀ ਬੁਲਾਉਣਾ ਸੀ, ਵੀ ਇੱਕ ਦਿਨ sidhu moose wala, ਦੂਜੇ ਦਿਨ babbu maan, ਇੱਦਾਂ। ਅਤੇ ਬਾਬਾ ਜੀ ਨੇ ਇਹ ਵੀ ਕਿਹਾ ਵੀ ਚਾਰੋਂ ਧਰਮਾਂ ਦੇ ਗ੍ਰੰਥ ਰੱਖਾਂਗੇ, ਗੁਟਕਾ ਸਾਹਿਬ, ਕੁਰਾਨ ਸ਼ਰੀਫ ਅਤੇ ਹੋਰ ਵੀ ਉੱਚੀ ਥਾਂ 'ਤੇ, ਅਤੇ ਜਿੰਨੇ ਵੀ ਜੱਜ ਹੋਣਗੇ ਸਾਰਿਆਂ ਨੂੰ ਸਹੁੰ ਚੁਕਾ ਕੇ ਆਪਾਂ ਕਹਾਂਗੇ ਵੀ ਤੁਸੀਂ ਨਿਰਪੱਖ ਨਿਰਣੈ ਦੇਣਾ ਆ। ਅਤੇ ਬਾਬਾ ਜੀ ਨੇ ਇਹ ਵੀ ਕਿਹਾ ਕਿ ਉਸ ਕੰਪੀਟੀਸ਼ਨ ਦੇ ਵਿੱਚ ਮੇਰੇ ਜਿਹੜੇ ਘੋੜੇ ਨੇ ਮੈਂ ਜਮਾਂ ਨਹੀਂ ਉਤਾਰਾਂਗਾ ਮੈਦਾਨ ਦੇ ਵਿੱਚ। ਤਾਂ ਇਹ ਗੱਲ ਆਖ ਕੇ ਬਾਬਾ ਜੀ ਨੇ ਦਿਲ ਜਿੱਤ ਲਿਆ ਸੱਚੀ। ਕਹਿੰਦਾ ਵੀ ਮੇਰਾ ਕਿਸੇ ਨਾਲ ਵਿਰੋਧ ਨਹੀਂ ਕੋਈ ਵੀ, ਨਾ ਕਿਸੇ ਨਾਲ ਕੋਈ ਮੇਰਾ ਵੈਰ ਆ, ਮੈਂ ਸਿਰਫ ਆਪਣੀ ਗੱਲ ਰੱਖੀ ਸੀ ਵੀ punjab shingar ਦੇ ਨਾਲ ਧੱਕਾ ਹੋਇਆ ਆ। ਬਾਕੀ ਤੁਸੀਂ ਬਾਬਾ ਜੀ ਦੀ ਆਡੀਓ ਸੁਣੋ।
ਮੇਰੀ ਗੱਲ ਸੁਣੋ, ਤੁਸੀਂ ਸੱਦਿਆ ਸਾਨੂੰ, ਮਾਣ ਤੁਹਾਡਾ ਹੀ ਆ। ਤੇ ਜਿਹੜਾ ਸਾਡਾ ਸ਼ੋਅ ਹੈ ਉਹ ਹੈਗਾ ਜੀ 5, 6, 7, 8 ਮਾਰਚ ਦਾ ਮਾਰਵਾੜੀ ਘੋੜਿਆਂ ਦਾ ਸ਼ੋਅ ਹੈ। 6 ਰਿੰਗ ਹੋਣਗੇ। ਇਨਾਮ ਸੁਣ ਲਿਓ। ਪਹਿਲਾ ਇਨਾਮ ਜਿਹੜਾ ਚੈਂਪੀਅਨ ਆਫ ਚੈਂਪੀਅਨ ਆ, ਟਰੈਕਟਰ ਦੇਵਾਂਗੇ, ਤਾੜੀ ਲਾ ਦਿਓ। ਤੇ ਇੱਕ ਹੋਰ ਸੁਣ ਲਿਓ, 6 ਨਗਦ ਮੋਟਰਸਾਈਕਲ ਦੇਵਾਂਗੇ, ਤਾੜੀ ਲਾ ਦਿਓ। babbu maan ਨਾਲ ਗੱਲ ਚੱਲਦੀ ਆ ਜਾਓ, ਉਹਦੀ ਮੈਂ ਫਾਈਨਲ ਤੁਹਾਨੂੰ ਹਾਂ ਨਹੀਂ ਕਰਦਾ। ਤੇ ਬਾਕੀ sidhu moose wala ਹੁੰਦਾ ਫਿਰ ਦਿੜਬੇ ਵਾਂਗੂ ਉਹ ਵੀ ਸਾਦੇ। ਤੇ ਬਾਈ ਜੀ ਤੁਸੀਂ ਵੀ ਆਉਣਾ, ਬਹੁਤ ਬਹੁਤ ਧੰਨਵਾਦ। ਆਓਗੇ ਨਾ? ਸੋ ਬਹੁਤ ਬਹੁਤ ਧੰਨਵਾਦ। ਇੱਕ ਜਿਹੜੀ ਮੇਨ ਗੱਲ, ਸ਼ੋਅ ਦੇ ਵਿੱਚ ਪਹਿਲੀ ਵਾਰ ਹੋਊਗਾ ਹਿੰਦੁਸਤਾਨ ਦੇ ਵਿੱਚ, ਮੇਰਾ ਘੋੜਾ ਕੋਈ ਜਾਨਵਰ ਮੇਰਾ ਸ਼ੋਅ 'ਚ ਨਹੀਂ ਪਊਗਾ। ਦੂਸਰੀ ਗੱਲ, ਚਾਰੇ ਧਰਮਾਂ ਦੇ ਗ੍ਰੰਥ ਰੱਖੇ ਜਾਣਗੇ, ਕੁਰਾਨ ਸ਼ਰੀਫ ਰੱਖਾਂਗੇ ਉੱਚੀ ਥਾਂ ਤੇ, ਗੀਤਾ ਰੱਖਾਂਗੇ, ਬਾਈਬਲ ਰੱਖਾਂਗੇ ਤੇ ਗੁਟਕਾ ਸਾਹਿਬ ਰੱਖਾਂਗੇ। ਸਹੁੰ ਖਵਾ ਕੇ ਜੱਜਾਂ ਨੂੰ ਕਵਾਂਗੇ ਵੀ ਕਿਸੇ ਦੀ ਤੁਸੀਂ ਸਿਫਾਰਸ਼ ਨਹੀਂ ਮੰਨਣੀ, ਜੋ ਸੱਚ ਹੈ ਉਹੀ ਘੋੜਾ ਜਿੱਤੂਗਾ। ਜੇ ਵਧੀਆ ਲੱਗਿਆ ਤਾਂ ਤਾੜੀ ਇਸ ਗੱਲ ਤੇ ਲਾਓ। ਬਾਣੀ ਤੋਂ ਉੱਪਰ ਕੋਈ ਨਹੀਂ, ਰੱਬ ਤੋਂ ਉੱਪਰ ਕੋਈ ਨਹੀਂ। ਤੇ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਮੇਰਾ ਵਿਅਕਤੀਗਤ ਤੌਰ ਤੇ ਕਿਸੇ ਨਾਲ ਕੋਈ ਵਿਰੋਧ ਨਹੀਂ।
ਸੱਚੀ ਇਹਨਾਂ ਗੱਲਾਂ ਤੋਂ ਬਾਅਦ ਤਾਂ ਬਾਬਾ ਜੀ ਦੇ ਫੈਨ ਹੋ ਗਏ ਆਪਾਂ। ਪਹਿਲਾਂ ਬਾਬਾ ਜੀ ਦੀ ਵੀਡੀਓਜ਼ ਆਪਾਂ ਘੱਟ ਦੇਖਦੇ ਹੁੰਦੇ ਸੀ, ਜਦੋਂ ਦਾ ਇਹ ਧੱਕਾ ਹੋਇਆ punjab shingar ਦੇ ਨਾਲ ਤਾਂ ਸਾਰੀ ਦੁਨੀਆ ਫੈਨ ਬਣ ਗਈ ਆ, ਕਿਉਂਕਿ ਸੋਚ ਦੀ ਫੈਨ ਬਣਦੀ ਆ ਦੁਨੀਆ ਵੀ ਬੰਦੇ ਦੀ ਸੋਚ ਕਿਹੋ ਜਿਹੀ ਆ, ਅਤੇ ਸੋਚ ਬਿਲਕੁਲ ਸਿਰਾ ਆ ਦੋਸਤੋ ਗੁਰਵਿੰਦਰ ਸਿੰਘ ਖੇੜੀ ਵਾਲੇ ਬਾਬੇ ਦੀ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ।